ਜੈ ਸ਼੍ਰੀ ਰਾਮ, ਜੈ ਮਹਾਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ ਜੋਗੀ, ਯੁਵਾ ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ, ਯੁਵਾ ਪੰਜਾਬ ਪ੍ਰਧਾਨ ਬਜਰੰਗ ਦਲ ਹਿੰਦ, ਪ੍ਰਧਾਨ ਗਊ ਰਕਸ਼ਾ ਦਲ ਅਤੇ ਹਿੰਦੂ ਸੁਰੱਖਿਆ ਪ੍ਰੀਸ਼ਦ। ਦੋਸਤੋ, ਆਪ ਸਭ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਗਰ ਤੁਹਾਨੂੰ ਪ੍ਰਸ਼ਾਸਨ ਨੇ ਸਮਾਂ ਦਿੱਤਾ ਕਿ 6 ਵਜੇ ਤੁਹਾਡੇ ਘਰਾਂ ਦੀ ਜਿਹੜੀ ਲਾਈਟ ਆ ਉਹ ਬੰਦ ਕਰ ਦਿੱਤੀ ਜਾਵੇਗੀ, ਸੋ ਤੁਹਾਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਗਰ ਉਹਨਾਂ ਨੇ 5 ਵਜੇ ਦਾ ਸਮਾਂ ਦਿੱਤਾ ਤਾਂ ਤੁਸੀਂ ਆਪਣੇ 5:30 ਵਜੇ ਆਪਣੇ ਘਰ ਵਿੱਚ ਹੋ। ਆਪਣੇ ਦੁਕਾਨਾਂ, ਆਪਣੇ ਕਾਰੋਬਾਰ ਬੰਦ ਕਰਕੇ ਤੁਸੀਂ ਆਪਣੇ ਘਰ ਵਿੱਚ ਆਰਾਮ ਨਾਲ ਬੈਠੋ ਆਪਣੇ ਬੱਚਿਆਂ ਵਿੱਚ। ਜਿਹੜੀ ਸਥਿਤੀ ਹੈ ਬਹੁਤ ਹੀ ਜ਼ਿਆਦਾ ਤਣਾਅਪੂਰਨ ਹੈ, ਹਰ ਪਾਸੇ ਡਰ ਦਾ ਮਾਹੌਲ ਬਣਿਆ ਦਾ। ਅਗਰ ਤੁਹਾਨੂੰ ਪ੍ਰਸ਼ਾਸਨ ਨੇ ਇਹ ਗੱਲ ਬਾਰ-ਬਾਰ ਅਗਾਹ ਕਰਨ ਲਈ ਕੀਤੀ ਹੈ ਵੀ ਆਪਣੀ ਗੱਡੀ ਦੀਆਂ ਲਾਈਟਾਂ ਜਿਹੜੀਆਂ ਉਹ ਵੀ ਬੰਦ ਕਰ ਦਿਓ, ਸੋ ਇਹਦੇ ਵਿੱਚ ਵੀ ਬਹੁਤ ਵੱਡਾ ਇੱਕ ਰੀਜ਼ਨ ਹੈ, ਕਿਉਂਕਿ ਜਿਹੜੀਆਂ ਮਿਸਾਈਲਾਂ ਨੇ ਉਹ ਇੱਕ ਲਾਈਟ ਨੂੰ ਦੇਖ ਕੇ ਟਾਰਗੇਟ ਕਰਦੀਆਂ ਨੇ। ਸੋ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਮੇਰੇ ਵੀਰ ਸਾਰੇ ਆਪਣੇ ਪਰਿਵਾਰ 'ਚ ਜਾ ਕੇ ਬੈਠਿਆ ਕਰੋ। ਅਗਰ 6 ਵਜੇ ਲਾਈਟਾਂ ਬੰਦ ਹੋਣ ਦਾ ਸਮੇਂ ਹੈ, ਤੁਸੀਂ 5 ਵਜੇ, 5:30 ਵਜੇ ਆਪਣੇ ਜਿਹੜੇ ਕਾਰੋਬਾਰ ਉਹ ਬੰਦ ਕਰਕੇ ਆਪਣੇ ਘਰਾਂ ਵਿੱਚ ਬੈਠੋ। ਇਹ ਤੁਹਾਡੀ ਭਲਾਈ ਲਈ ਹੀ ਕਿਹਾ ਜਾ ਰਿਹਾ ਹੈ। ਸੋ ਪ੍ਰਸ਼ਾਸਨ ਦਾ ਸਹਿਯੋਗ ਕਰੋ। ਕੱਲਾ ਬੰਦਾ ਕੋਈ ਵੀ ਭਲਵਾਨ ਜਾਂ ਬਲਵਾਨ ਨਹੀਂ ਹੈ। ਇੰਡੀਅਨ ਆਰਮੀ ਜਿਹੜੀ ਦਿਨ ਰਾਤ ਸਾਡੀ ਸੁਰੱਖਿਆ ਵਾਸਤੇ ਬਾਰਡਰਾਂ ਤੇ ਖੜੀ ਹੈ, ਦਿਨ ਰਾਤ ਲੜਾਈ ਲੜ ਰਹੀ ਹੈ। ਸੋ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਨੇ, ਉਹ ਰੋਜ਼ ਜਾ ਕੇ ਦੁਕਾਨਾਂ ਤੇ ਬਾਰ-ਬਾਰ ਇੱਕੋ ਗੱਲ ਦੀ ਅਪੀਲ ਕਰਦੇ ਨੇ ਵੀ ਦੁਕਾਨਾਂ ਬੰਦ ਕਰ ਦਿਓ, ਸ਼ਟਰ ਬੰਦ ਕਰ ਦਿਓ, ਤਾਂ ਕਿ ਸਾਡਾ ਵੀ ਇਹ ਕੋਈ ਫਰਜ਼ ਬਣਦਾ। ਪ੍ਰਸ਼ਾਸਨ ਨੇ ਇਕੱਲੇ ਨੇ ਠੇਕਾ ਨਹੀਂ ਲਿਆ ਦਾ ਕਿ ਉਹ ਹਰ ਗੱਲ ਤੁਹਾਨੂੰ ਬਾਰ-ਬਾਰ ਜਾ ਕੇ ਦੱਸਣ। ਇਹ ਮੇਰੇ ਵੀਰ, ਤੁਸੀਂ ਆਪ ਵੀ ਆਪਣੇ ਦਿਮਾਗ ਨਾਲ ਸੋਚੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਅੱਗੇ ਆਗਾਹ ਕਰੋ ਕਿ ਦੋਸਤੋ, ਚਲਾਕੀ ਦੇ ਨਾਲ, ਹੁਸ਼ਿਆਰੀ ਦੇ ਨਾਲ ਕੋਈ ਕਾਰੋਬਾਰ ਨਹੀਂ ਚੱਲਦਾ। ਅਗਰ ਤੁਹਾਡੀ ਨਿੱਕੀ ਜਿਹੀ ਇਹ ਜਿਹੜੀ ਅਣਗਹਿਲੀ ਹੈ, ਤੁਹਾਡਾ ਜਿਹੜਾ ਨਿੱਕਾ ਜਿਹਾ ਜਿਹੜਾ ਕੋਈ ਇਦਾਂ ਦਾ ਕਾਰਨਾਮਾ ਹੈ, ਜਿਹਦੇ ਨਾਲ ਦੂਜਿਆਂ ਨੂੰ ਵੀ ਨੁਕਸਾਨ ਹੋਵੇ, ਸੋ ਦੋਸਤੋ, ਇਦਾਂ ਨਾ ਕਰੋ। ਮੇਰਾ ਵੀਰ, ਪੁਲਿਸ ਦਾ, ਪ੍ਰਸ਼ਾਸਨ ਦਾ ਸਹਿਯੋਗ ਕਰੋ ਅਤੇ ਆਪਣੇ ਆਪ ਨੂੰ ਸੇਫ ਰੱਖੋ, ਆਪਣੇ ਪਰਿਵਾਰ ਨੂੰ ਸੇਫ ਰੱਖੋ।